ਵਿਧੂ ਜੈਨ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਵਿਧੂ ਜੈਨ ਹੱਤਿਆ ਮਾਮਲੇ ਵਿੱਚ ਕੇਂਦਰ ਸਰਕਾਰ ਨੇ ਹਾਈ ਕੋਰਟ 'ਚ ਜਵਾਬ ਦਾਖਲ ਕੀਤਾ ਹੈ। ਕੇਂਦਰ ਨੇ ਕਿਹਾ ਕਿ CBI ਜਾਂਚ ਲਈ ਜਿਸ ਅਫਸਰ ਨੇ ਇਹ ਨੋਟਿਸ ਜਾਰੀ ਕਰਨਾ ਹੈ, ਉਹ ਪੋਸਟ ਅਜੇ ਖਾਲੀ ਪਈ ਹੈ, ਛੇਤੀ ਹੀ ਪੋਸਟ ਤੇ ਅਫਸਰ ਨੂੰ ਤਾਇਨਾਤ ਕਰ ਲਿਆ ਜਾਵੇਗਾ। ਇਸ ਮਾਮਲੇ ਦੀ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਨੇਹਾ ਸਲਾਰੀਆ, ABP Sanjha ਪੱਤਰਕਾਰ, ਸਾਨਾ ਫੋਨ ਲਾਈਨ ਤੇ ਜੁੜ ਚੁੱਕੀ ਹੈ। ਜੀ ਨੇਹਾ, ਅੱਜ ਕੀ ਕੁਝ ਰਿਹਾ ਸੁਣਵਾਈ ਦੌਰਾਨ?
ਅਜੇ ਇਸ ਸੁਣਵਾਈ ਦੌਰਾਨ ਜੋ ਕੇਂਦਰ ਸਰਕਾਰ ਹੈਗੀ, ਉਹਨਾਂ ਨੇ ਜਵਾਬ ਦੇਣਾ ਸੀ ਕਿ ਜੋ ਨੋਟੀਫਿਕੇਸ਼ਨ ਸੀਬੀਆਈ ਦਾ ਨੋਟੀਫਿਕੇਸ਼ਨ ਹੈਗਾ, ਉਹ ਜਾਰੀ ਕਰ ਦਿੱਤਾ ਗਿਆ ਜਾਂ ਨਹੀਂ ਕਰ ਦਿੱਤਾ ਗਿਆ, ਕਿਉਂਕਿ ਜਦੋਂ ਤੱਕ ਸੀਬੀਆਈ ਕੇਂਦਰ ਸਰਕਾਰ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ, ਉਦੋਂ ਤੱਕ ਸੀਬੀਆਈ ਨੂੰ ਜਾਂਚ ਜਿਹੜੀ ਹੈਗੀ ਹੈ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ ਪੰਜਾਬ ਸਰਕਾਰ ਨੋਟੀਫਿਕੇਸ਼ਨ ਜਿਹੜੀ ਹੈਗੀ ਉਹ ਜਾਰੀ ਕਰ ਚੁੱਕੀ ਹੈ, ਲੇਕਿਨ ਅੱਜ ਕੇਂਦਰ ਸਰਕਾਰ ਨੇ ਆਪਣੇ ਜਵਾਬ ਦੇ ਵਿੱਚ ਇਹੀ ਕਿਹਾ ਕਿ ਜੋ ਪੋਸਟ ਜਿਹੜੀ ਹੈਗੀ ਹੈ, ਜਿਸ ਅਫਸਰ ਨੇ ਇਸ ਦੇ ਉੱਤੇ ਸਾਈਨ ਕਰਨੇ ਆ, ਉਹ ਪੋਸਟ ਹੁਣੇ ਫਿਲਹਾਲ ਦੀ ਘੜੀ ਦੇ ਵਿੱਚ ਖਾਲੀ ਹੈ ਤੇ ਬਹੁਤ ਹੀ ਜਲਦ ਇਸ ਨੂੰ ਭਰ ਲਿਆ ਜਾਵੇਗਾ ਔਰ ਉਸ ਤੋਂ ਬਾਅਦ ਜਿਹੜੀ ਜਿਹੜੀ ਨੋਟੀਫਿਕੇਸ਼ਨ ਹੈਗੀ ਹੈ ਕਿ ਸੀਬੀਆਈ ਨੂੰ ਇਸ ਦੀ ਜਾਂਚ ਸੌਂਪੀ ਜਾਏ, ਉਹ ਜਾਰੀ ਕਰ ਦਿੱਤੀ ਜਾਵੇਗੀ। ਬਹਰਹਾਲ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਸਤਾਰਾਂ ਨਵੰਬਰ ਲਈ ਟਾਲ ਦਿੱਤੀ ਗਈ ਹੈ।